ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਜੋ ਪੈਕ ਲੈ ਕੇ ਆਈ ਹਾਂ, ਜਿਨ੍ਹਾਂ ਦੀ ਸਕਿਨ ਬਹੁਤ ਲੂਜ਼ ਹੋ ਗਈ ਆ ਜਾਂ ਬਹੁਤ ਹੀ ਰਿੰਕਲ ਪੈ ਰਹੇ ਨੇ ਉਹਨਾਂ ਦੇ ਫੇਸ ਦੇ ਉੱਪਰ, ਸਕਿਨ ਬਹੁਤ ਡਲ ਹੋ ਗਈ ਆ, ਉਹਨਾਂ ਵਾਸਤੇ ਅੱਜ ਅਸੀਂ ਫੇਸ ਪੈਕ ਬਣਾਵਾਂਗੇ। ਤੁਸੀਂ ਇਹਨੂੰ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਮੇਰੀਆਂ ਭੈਣਾਂ ਨੇ, ਜਿਨ੍ਹਾਂ ਦੇ ਫੇਸ ਤੇ ਬਹੁਤ ਜ਼ਿਆਦਾ ਲੂਜ਼ ਸਕਿਨ ਹੋ ਗਈ ਹੈ ਤੇ ਰਿੰਕਲ ਹੈ, ਉਹਨਾਂ ਨੇ ਵੀਕ ਦੇ ਵਿੱਚ ਤਿੰਨ ਵਾਰ ਇਸ ਪੈਕ ਨੂੰ ਲਗਾਉਣਾ ਹੈਗਾ। ਪੈਕ ਕਿਸ ਚੀਜ਼ ਦਾ ਬਣਾਉਣਾ ਹੈਗਾ ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ, ਕਿਹੜੀ ਕਿਹੜੀ ਚੀਜ਼ ਅਸੀਂ ਐਡ ਕਰਨੀ ਆ ਉਹ ਵੀ ਤੁਸੀਂ ਦੇਖਣਾ ਤੇ ਵੀਡੀਓ ਨੂੰ ਫੁੱਲ ਦੇਖਣਾ, ਕਿਉਂਕਿ ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਅਸੀਂ ਪੈਕ ਨੂੰ ਲਗਾ ਰਹੇ ਹਾਂ ਜਾਂ ਉਤਾਰ ਰਹੇ ਹਾਂ। ਕਈ ਕੀ ਕਰਦੇ ਨੇ, ਪੈਕ ਲਗਾ ਲਿਆ, ਬਾਅਦ ਵਿੱਚ ਡਾਇਰੈਕਟ ਹੀ ਉਸ ਨੂੰ ਵਾਸ਼ ਕਰ ਦਿੰਦੇ ਨੇ। ਇੱਦਾਂ ਨਹੀਂ ਕਰਨਾ ਹੈਗਾ। ਕਈ ਪੈਕ ਇਹੋ ਜਿਹੇ ਹੁੰਦੇ ਨੇ ਕਿ ਅਸੀਂ ਡਾਇਰੈਕਟ ਵਾਸ਼ ਨਹੀਂ ਕਰਨਾ ਹੈਗਾ। ਬਹੁਤਾ ਰਗੜਾ ਰਗੜੀ ਆਪਾਂ ਆਪਣੇ ਫੇਸ ਦੇ ਨਾਲ ਨਹੀਂ ਕਰਨੀ ਹੈਗੀ। ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਸੀਂ ਸਾਰੇ ਜਾਣੇ ਧਿਆਨ ਰੱਖਿਆ ਕਰੋ ਆਪਣੇ ਫੇਸ ਲਈ, ਆਪਣੇ ਹੇਅਰ ਲਈ, ਮਤਲਬ ਆਪਣੇ ਲਈ ਵੀ ਥੋੜ੍ਹਾ ਟਾਈਮ ਕੱਢਿਆ ਕਰੋ ਮੇਰੀਆਂ ਸਾਰੀਆਂ ਹੀ ਭੈਣਾਂ। ਜਿਵੇਂ ਅਸੀਂ ਘਰ ਦੇ ਕੰਮ ਸਾਰੇ ਕਰਦੇ ਹਾਂ, ਅਸੀਂ ਫ੍ਰੀ ਹੋ ਕੇ ਸ਼ਾਮ ਨੂੰ ਤੁਸੀਂ ਕੋਈ ਨਾ ਕੋਈ ਪੈਕ ਲਗਾ ਲਿਆ ਕਰੋ। ਡੇਲੀ ਵੀ ਤੁਸੀਂ ਪੈਕ ਲਗਾਓਗੇ ਨਾ, ਤੁਹਾਡੀ ਸਕਿਨ ਦੇਖਿਓ ਕਿਵੇਂ ਗਲੋ ਕਰਦੀ ਆ ਤੇ ਰਿੰਕਲ ਵੀ ਰਿਮੂਵ ਹੋਣਗੇ, ਸਕਿਨ ਟਾਈਟ ਹੋ ਜਾਏਗੀ। ਜਦੋਂ ਤੁਸੀਂ ਦਿਨੋਂ ਦਿਨ ਕੁਛ ਨਾ ਕੁਝ ਲਗਾਉਂਦੇ ਰਹੋਗੇ ਨਾ ਆਪਣੇ ਫੇਸ ਦੇ ਉੱਪਰ, ਤਾਂ ਦਿਨੋਂ ਦਿਨ ਜੀ ਤੁਹਾਡੀ ਸਕਿਨ ਨੇ ਬਹੁਤ ਹੀ ਵਧੀਆ ਹੋ ਜਾਣਾ ਆ। ਜੋ ਦਾਗ ਧੱਬੇ ਹੋਣਗੇ ਉਹ ਵੀ ਠੀਕ ਹੋ ਜਾਣਗੇ, ਰਿੰਕਲ ਨੇ ਉਹ ਵੀ ਠੀਕ ਹੋਣਗੇ। ਸਕਿਨ ਟਾਈਟ ਹੋਵੇਗੀ ਤਾਂ ਰਿੰਕਲ ਆਪਣੇ ਆਪ ਹੀ ਠੀਕ ਹੋ ਜਾਣਗੇ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਪਹਿਲੀ ਚੀਜ਼ ਲਈ ਹੈ, ਦੇਖੋ ਜੀ, ਮਸੂਰ ਦਾਲ ਦਾ ਪਾਊਡਰ। ਦਾਲ ਮਸੂਰ ਦੀ ਹਰ ਇੱਕ ਘਰ ਵਿੱਚ ਆਂਦੀ ਹੈ। ਤੁਸੀਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਨੂੰ ਪੀਹ ਲਓ। ਤੁਸੀਂ ਕਿਸ ਤਰ੍ਹਾਂ ਵੀ ਜਿਵੇਂ ਵੀ ਪੀਸਣਾ ਹੈ ਜਾਂ ਤੁਸੀਂ ਪੀਸੀ ਲੈਣੀ ਹੈਗੀ ਉਹ ਵੀ ਲੈ ਲਓ, ਫਾਈਨ ਪਾਊਡਰ ਹੋਣਾ ਚਾਹੀਦਾ ਹੈ। ਐਵੇਂ ਫਾਈਨ ਪਾਊਡਰ ਤਿਆਰ ਕੀਤਾ ਹੋਣਾ ਚਾਹੀਦਾ ਜੀ। ਆ ਦੇਖੋ, ਫਾਈਨ ਪਾਊਡਰ ਤਿਆਰ ਕੀਤਾ ਹੈ ਮੈਂ ਘਰ ਵਿੱਚ ਹੀ, ਦੋ ਤਿੰਨ ਵਾਰ ਇਹਨੂੰ ਛਾਣ ਕੇ ਫਾਈਨ ਪਾਊਡਰ ਤਿਆਰ ਕਰਨਾ ਹੈਗਾ ਇਹਦਾ। ਫਿਰ ਅਸੀਂ ਲਵਾਂਗੇ ਜੀ ਦਹੀਂ। ਆ ਦੇਖੋ, ਦਹੀਂ ਲੈ ਲਿਆ। ਹੋਰ ਅਸੀਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਐਡ ਕਰਨੀ ਹੈ ਉਹ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੀ। ਸਾਰੇ ਸਕਿਨ ਟਾਈਪ ਲਗਾ ਸਕਦੇ ਨੇ, ਆਇਲੀ ਸਕਿਨ ਵਾਲੇ ਵੀ ਲਗਾ ਲੈਣ ਤਾਂ ਡਰਾਈ ਸਕਿਨ ਵਾਲੇ, ਨਾਰਮਲ ਸਕਿਨ ਵਾਲੇ ਵੀ ਲਗਾ ਸਕਦੇ ਨੇ। ਹਾਂ, ਜੋ ਫਸਟ ਟਾਈਮ ਲਗਾ ਰਿਹਾ ਉਹ ਥੋੜਾ ਪੈਚ ਟੈਸਟ ਕਰ ਲੇ, ਜੋ ਪਹਿਲਾਂ ਵੀ ਲਗਾਉਂਦਾ ਰਹਿੰਦਾ ਨਾ ਕੋਈ ਨਾ ਕੋਈ ਪੈਕ ਉਹ ਲਗਾ ਸਕਦਾ ਹੈ ਜੀ। ਬਾਕੀ ਸਾਰੇ ਹੀ ਲਗਾ ਸਕਦੇ ਨੇ, ਮੇਲ ਫੀਮੇਲ ਦੋਨੋਂ ਹੀ ਲਗਾ ਸਕਦੇ। ਕੋਈ ਜ਼ਰੂਰੀ ਨਹੀਂ ਕਿ ਮੇਰੀਆਂ ਭੈਣਾਂ ਨੇ ਹੀ ਪੈਕ ਲਗਾਣੇ ਕਿ ਮੇਰੇ ਵੀਰ ਨਹੀਂ ਲਗਾ ਸਕਦੇ, ਉਹ ਵੀ ਲਗਾ ਸਕਦੇ ਆ ਜੀ। ਤੇ ਵੀਡੀਓ ਤੇ ਜੋ ਵੀ ਨਵਾਂ ਆਂਦਾ ਹੈਗਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਤਾਂ ਜੋ ਮੈਂ ਜਦੋਂ ਵੀ ਵੀਡੀਓ ਪਾਵਾਂ ਸਭ ਤੋਂ ਪਹਿਲਾਂ ਜੀ ਤੁਹਾਨੂੰ ਪਹੁੰਚੇ ਤੇ ਤੁਸੀਂ ਦੇਖੋ। ਤਾਂ ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ ਜੀ ਸਭੀ ਜਾਣੇ। ਚਲ ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਸਿਰਫ ਇਹ ਦੋ ਤਿੰਨ ਚੀਜ਼ਾਂ ਹੀ ਬਹੁਤ ਹੀ ਵਧੀਆ ਨੇ ਜੀ। ਆਜੋ ਅਸੀਂ ਮਸੂਰ ਦਾਲ ਦਾ ਪਾਊਡਰ ਪਾ ਲਿਆ। ਫਾਈਨ ਪਾਊਡਰ ਤਿਆਰ ਹੋਣਾ ਚਾਹੀਦਾ ਜੀ, ਫਾਈਨ ਪਾਊਡਰ ਦਰਦਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਫਿਰ ਤੁਹਾਡੇ ਫੇਸ ਦੇ ਉੱਪਰ ਕੋਈ ਨੁਕਸਾਨ ਹੋਵੇਗਾ। ਜਦੋਂ ਤੁਸੀਂ ਇਹਨੂੰ ਸਕਰਬ ਕਰੋਗੇ ਜਾਂ ਮਸਾਜ ਕਰੋਗੇ ਨਾ, ਨੁਕਸਾਨ ਹੋਵੇਗਾ। ਫਿਰ ਅਸੀਂ ਗ੍ਰਾਮ ਫਲਾਰ ਪਾਵਾਂਗੇ, ਬੇਸਨ ਐਡ ਕਰ ਦਾਂਗੇ ਇੱਕ ਚਮਚਾ। ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਿਓ।
ਬੇਸਨ ਦਾ ਤੁਹਾਨੂੰ ਪਤਾ ਹੀ ਹੈ ਜੀ, ਤੁਹਾਡੀ ਰੰਗਤ ਨੂੰ ਨਿਖਾਰੇਗਾ, ਤੁਹਾਡੇ ਫੇਸ ਦੇ ਉੱਪਰ ਜੋ ਵੀ ਦਾਗ ਧੱਬੇ ਨੇ ਉਹਨਾਂ ਨੂੰ ਕਰੇਗਾ ਕਲੀਨ ਜੀ, ਬਿਲਕੁਲ ਰਿਮੂਵ ਕਰੇਗਾ। ਫਿਰ ਅਸੀਂ ਕਰਾਂਗੇ ਥੋੜਾ ਥੋੜਾ ਤੁਸੀਂ ਦਹੀਂ ਐਡ ਕਰਨਾ ਹੈਗਾ। ਬਹੁਤ ਹੀ ਵਧੀਆ ਰਿਜ਼ਲਟ ਆਵੇਗਾ। ਇਹ ਵੀਕ ਦੇ ਵਿੱਚ ਤੁਸੀਂ ਤਿੰਨ ਵਾਰ ਲਗਾਉਣਾ। ਜਿਨ੍ਹਾਂ ਦੀ ਸਕਿਨ ਬਹੁਤ ਲੂਜ਼ ਹੋ ਗਈ ਆ, ਜਿਨ੍ਹਾਂ ਦੇ ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ ਨਾ, ਉਹਨਾਂ ਮੇਰੀਆਂ ਭੈਣਾਂ ਨੇ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਸਟਾਰਟ ਕਰ ਦਿਓ ਇਸ ਨੂੰ। ਜੇ ਤੁਹਾਡੀ ਸਕਿਨ ਡਰਾਈ ਹੈ, ਤੁਸੀਂ ਕੋਕੋਨਟ ਆਇਲ ਵੀ ਵਿੱਚ ਐਡ ਕਰ ਲਓ। ਜਿਨ੍ਹਾਂ ਦੀ ਸਕਿਨ ਡਰਾਈ ਹੈਗੀ ਆ, ਕੋਕੋਨਟ ਆਇਲ ਐਡ ਕਰ ਸਕਦੇ ਹਨ ਜੀ, ਉਹਦੇ ਨਾਲ ਫਿਰ ਡਰਾਈ ਨਹੀਂ ਹੋਵੇਗਾ। ਮਸੂਰ ਦੀ ਦਾਲ ਹੈ ਜੋ ਤੁਹਾਡੀ ਸਕਿਨ ਨੂੰ ਕਰੇਗੀ ਵਾਈਟ ਤਾਂ ਬਰਾਈਟ ਬਣਾਵੇਗੀ, ਦਾਗ ਧੱਬੇ ਵੀ ਰਿਮੂਵ ਕਰੇਗੀ, ਪਰ ਲਗਾਤਾਰ ਲਗਾਉਣ ਦੇ ਨਾਲ, ਕਿਉਂਕਿ ਮੈਂ ਇਹੀ ਬੋਲਦੀ ਹਰ ਵੀਡੀਓ ਦੇ ਵਿੱਚ ਕਿ ਮੈਂ ਝੂਠ ਨਹੀਂ ਬੋਲਣਾ ਹੈਗਾ ਕਿ ਤੁਸੀਂ ਇੱਕ ਵਾਰ ਲਗਾਓਗੇ ਤਾਂ ਹਾਂਜੀ, ਇੱਕ ਵਾਰ ਲਗਾਇਆ ਤਾਂ ਸ਼ਾਮ ਨੂੰ ਲਗਾਇਆ ਤਾਂ ਸਵੇਰੇ ਤੁਹਾਡੇ ਦਾਗ ਧੱਬੇ ਚਲੇ ਗਏ ਜਾਂ ਰਿੰਕਲ ਚਲੇ ਗਏ, ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਲਗਾਤਾਰ ਕੋਈ ਵੀ ਚੀਜ਼ ਹੈ ਕਿ ਤੁਸੀਂ ਲਗਾਤਾਰ ਕੰਟੀਨਿਊ ਉਹਨੂੰ ਲਗਾਉਂਦੇ ਰਹੋ, ਫਿਰ ਹੀ ਰਿਜ਼ਲਟ ਮਿਲੇਗਾ ਜੀ ਤੁਹਾਨੂੰ ਬੈਸਟ। ਆ ਦੇਖੋ, ਐਵੇਂ ਸਾਡਾ ਇਹ ਪੈਕ ਬਣ ਜਾਣਾ ਹੈ। ਐਵੇਂ ਦਾ ਪੈਕ ਬਣਾਉਣਾ ਹੈਗਾ ਤੁਸੀਂ। ਆ ਦੇਖੋ, ਲਿਕਵਿਡ ਨਹੀਂ ਬਣਾਉਣਾ ਹੈਗਾ, ਐਵੇਂ ਦਾ ਪੈਕ ਬਣਾਉਣਾ ਹੈ, ਸਕਿਨ ਨੂੰ ਟਾਈਟ ਕਰੇਗਾ ਤੁਹਾਡੀ ਨੂੰ। ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰਨਾ ਹੈਗਾ। ਜਿਸ ਵੀ ਤੁਸੀਂ ਸਕਿਨ ਦੇ ਟਾਈਪ ਦੇ ਹੋ, ਆਇਲੀ ਸਕਿਨ ਹੋ ਤਾਂ ਆਇਲੀ ਸਕਿਨ ਦੇ ਟਾਈਪ, ਡਰਾਈ ਸਕਿਨ ਹੋ ਤਾਂ ਡਰਾਈ ਸਕਿਨ ਦੇ ਟਾਈਪ, ਆਪਣਾ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਓ। ਸਾਰੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਜਿਨ੍ਹਾਂ ਨੇ ਵੀ ਇਹ ਪੈਕ ਲਗਾਉਣਾ ਹੈਗਾ, ਕੋਈ ਵੀ ਪੈਕ ਲਗਾਉਂਦੇ ਹੋ, ਕੋਈ ਫੇਸ਼ੀਅਲ ਕਰਦੇ ਹੋ, ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਹੀ ਤੁਸੀਂ ਲਗਾਇਆ ਕਰੋ, ਫਿਰ ਹੀ ਰਿਜ਼ਲਟ ਵਧੀਆ ਆਉਂਦਾ, ਨਹੀਂ ਤਾਂ ਕੋਈ ਰਿਜ਼ਲਟ ਨਹੀਂ ਆਣਾ। ਤੁਸੀਂ ਮੇਕਅਪ ਕੀਤਾ ਹੋਇਆ, ਉੱਪਰੋਂ ਤੁਸੀਂ ਪੈਕ ਲਗਾ ਲਓਗੇ ਤਾਂ ਨੁਕਸਾਨ ਹੀ ਹੋਵੇਗਾ ਤੁਹਾਡੇ ਫੇਸ ਦਾ। ਮੇਕਅਪ ਕੀਤੇ ਦੇ ਹੋਏ ਉੱਪਰ ਤੁਸੀਂ ਪੈਕ ਨਹੀਂ ਲਗਾਉਣਾ ਹੈਗਾ। ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਮੇਕਅਪ ਨੂੰ ਉਤਾਰ ਕੇ, ਫੇਸ ਵਾਸ਼ ਕਰਕੇ ਕੱਚੇ ਦੁੱਧ ਨਾਲ ਕਲੀਨ ਕਰਨਾ ਹੈਗਾ। ਇਹ ਤਿੰਨੇ ਸਟੈਪ ਤੁਸੀਂ ਕਰੋਗੇ ਨਾ, ਜਦੋਂ ਤੁਸੀਂ ਕਿਤੇੋਂ ਵੀ ਆਂਦੇ ਜੇ ਮੇਕਅਪ ਕੀਤਾ ਹੋਇਆ ਜ਼ਿਆਦਾ, ਜਿਵੇਂ ਕਿ ਤੁਸੀਂ ਮੈਰਿਜ ਤੇ ਗਏ ਹੋਏ, ਮੇਕਅਪ ਬਹੁਤ ਜ਼ਿਆਦਾ ਕੀਤਾ ਹੋਇਆ, ਤੁਸੀਂ ਕੋਕੋਨਟ ਆਇਲ ਦੇ ਨਾਲ ਆਂਦਿਆਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਮੇਕਅਪ ਨੂੰ ਉਤਾਰ ਦਿਓ। ਦੋ ਤਿੰਨ ਵਾਰ ਥੋੜਾ ਥੋੜਾ ਕੋਕੋਨਟ ਆਇਲ ਲੈ ਕੇ ਨਾ ਆਪਣੇ ਹੱਥ ਦੇ ਉੱਪਰ ਮੇਕਅਪ ਨੂੰ ਉਤਾਰ ਕੇ ਫਿਰ ਫੇਸ ਵਾਸ਼ ਕਰੋ। ਫਿਰ ਉਸ ਤੋਂ ਬਾਅਦ ਆ ਕੱਚੇ ਦੁੱਧ ਨਾਲ ਕੋਟਨ ਨੂੰ ਡਿਪ ਕਰਕੇ ਨਾ ਦੋ ਤਿੰਨ ਵਾਰ ਆਪਣੇ ਫੇਸ ਨੂੰ ਕਰ ਲਓ, ਬਿਲਕੁਲ ਹੀ ਤੁਹਾਡਾ ਫੇਸ ਠੀਕ ਹੋ ਗਿਆ ਜੀ। ਇਹ ਤਿੰਨੇ ਸਟੈਪ ਤੁਸੀਂ ਕਰ ਲੋਗੇ ਨਾ, ਕਿਤੇੋਂ ਵੀ ਆਂਦੇ ਜੇ ਇਹ ਤਿੰਨੇ ਸਟੈਪ ਕਰਕੇ ਪੈਕ ਲਗਾ ਲਓ ਬਸ, ਤੇ ਰਿਜ਼ਲਟ ਦੇਖਿਓ ਕਿੰਨਾ ਵਧੀਆ ਆਣਾ, ਤੇ ਗਲੋ ਵੀ ਬਹੁਤ ਆਣਾ ਹੈਗਾ, ਤੇ ਦਾਗ ਧੱਬੇ ਦੇ ਆਪਣੇ ਆਪ ਕੱਚੇ ਦੁੱਧ ਨੇ ਰਿਮੂਵ ਹੀ ਕਰ ਦੇਣੇ, ਤੇ ਸਕਿਨ ਨੂੰ ਡਰਾਈ ਵੀ ਨਹੀਂ ਹੋਵੇਗੀ ਵਿੰਟਰ ਦੇ ਵਿੱਚ ਤੁਹਾਡੀ। ਕੱਚਾ ਦੁੱਧ ਤੁਸੀਂ ਡੇਲੀ ਆਪਣੇ ਫੇਸ ਤੇ ਲਗਾਉਂਦੇ ਹੋ ਨਾ, ਤੇ ਸਕਿਨ ਡਰਾਈ ਨਹੀਂ ਹੁੰਦੀ ਹੈ ਜੀ ਫੇਸ ਤੇ। ਚਲੋ ਆਜੋ ਹੁਣ ਅਸੀਂ ਪੈਕ, ਮੈਂ ਤੁਹਾਨੂੰ ਜਿਵੇਂ ਡੇਲੀ ਦੱਸਦੀ ਹਾਂ, ਹੱਥ ਤੇ ਹੀ ਲਗਾਵਾਂਗੇ ਆਪਣੇ, ਤੁਸੀਂ ਆਪਣੇ ਫੇਸ ਤੇ ਲਗਾਉਣਾ ਹੈਗਾ। ਮੇਰੇ ਨਾਲ ਦੀ ਨਾਲ ਤੁਸੀਂ ਪੈਕ ਬਣਾ ਲਿਆ ਕਰੋ, ਨਾਲ ਦੀ ਨਾਲ ਤੁਸੀਂ ਵੀ ਆਪਣੇ ਫੇਸ ਤੇ ਲਗਾਇਆ ਕਰੋ।
ਬਹੁਤ ਹੀ ਵਧੀਆ ਹੈ ਜੀ ਮਸੂਰ ਦਾਲ। ਤੁਸੀਂ ਘਰ ਵਿੱਚ ਬਸ ਇਹਦਾ ਫਾਈਨ ਪਾਊਡਰ ਤਿਆਰ ਕਰਕੇ ਰੱਖਣਾ ਹੈ। ਫਾਈਨ ਪਾਊਡਰ ਤਿਆਰ ਕਰਕੇ ਰੱਖੋ। ਐਵੇਂ ਤੁਸੀਂ ਆਪਣੇ ਫੇਸ ਨੂੰ ਕਲੀਨ ਕਰਕੇ ਫਿਰ ਉੱਪਰ ਦੋ ਮਿੰਟ ਦੀ ਮਸਾਜ ਦੇਣੀ ਸੌਫਟ ਹੱਥ ਨਾਲ। ਰਗੜਨਾ ਨਹੀਂ ਹੈਗਾ, ਆਪਾਂ ਆਪਣੀ ਸਕਿਨ ਨੂੰ ਖਰਾਬ ਨਹੀਂ ਕਰਨਾ ਹੈਗਾ, ਆਪਾਂ ਨੇ ਠੀਕ ਕਰਨੀ ਹੈਗੀ ਆਪਣੀ ਸਕਿਨ, ਠੀਕ ਹੈ ਜੀ। ਇੱਦਾਂ ਜੀ ਆਪਾਂ ਸੌਫਟ ਹੱਥ ਨਾਲ ਮਸਾਜ ਕਰਾਂਗੇ ਆਪਣੇ ਫੇਸ ਦੀ। ਮਸਾਜ ਕਰਕੇ ਫਿਰ ਤੁਸੀਂ ਲੱਗਾ ਰਹਿਣ ਦਿਓ ਇਹਨੂੰ ਪੰਦਰਾਂ ਵੀਹ ਮਿੰਟ ਤੇ ਸ਼ਾਮ ਨੂੰ ਕਰਿਆ ਕਰੋ ਫ੍ਰੀ ਹੋ ਕੇ। ਜਲਦਬਾਜ਼ੀ ਨਾ ਕਰਿਆ ਕਰੋ ਕਿ ਜੇ ਕੋਈ ਚੀਜ਼ ਲਗਾਈ ਆ ਤਾਂ ਉਹਨੂੰ ਜਲਦੀ ਉਤਾਰਨ ਦੀ ਨਾ ਕਰ ਲਿਆ ਕਰੋ। ਥੋੜ੍ਹਾ ਦਸ ਪੰਦਰਾਂ ਮਿੰਟ ਉਹਨੂੰ ਲੱਗਾ ਰਹਿਣ ਦਿਓ ਤੁਸੀਂ, ਕੋਈ ਨੁਕਸਾਨ ਥੋੜ੍ਹੀ ਹੋਣਾ ਤੁਹਾਡੇ ਫੇਸ ਦੇ ਉੱਪਰ। ਰਿਜ਼ਲਟ ਹੀ ਆਵੇਗਾ, ਬੈਸਟ ਰਿਜ਼ਲਟ ਆਵੇਗਾ ਜੀ। ਤੁਸੀਂ ਕਰੋਗੇ ਖੁਦ ਫਿਰ ਹੀ ਤੁਹਾਨੂੰ ਪਤਾ ਚੱਲੇਗਾ। ਮੈਂ ਤਾਂ ਕਰਦੀ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ, ਜੋ ਵੀ ਮੈਂ ਕਰਦੀ ਹਾਂ ਆਪਣੇ ਫੇਸ ਤੇ ਲਗਾਉਂਦੀ ਹਾਂ ਨਾ, ਨਾਲ ਦੀ ਨਾਲ ਤੁਹਾਨੂੰ ਦੱਸਦੀ ਹਾਂ ਕਿ ਮੇਰੀਆਂ ਭੈਣਾਂ ਨੂੰ ਵੀ ਇਹ ਰਿਜ਼ਲਟ ਮਿਲੇ। ਐਵੇਂ ਜੀ ਤੁਸੀਂ ਮਸਾਜ ਕਰ ਲੈਣੀ ਹੈ ਨੀ ਆਪਣੇ ਫੇਸ ਦੇ ਉੱਪਰ, ਨਾਲੇ ਤਾਂ ਸਕਰਬ ਹੋ ਜਾਏਗਾ, ਨਾਲੇ ਮਸਾਜ ਚੰਗੀ ਤਰ੍ਹਾਂ ਹੋ ਜਾਏਗੀ ਇਹਦੀ ਫੇਸ ਦੀ। ਜੋ ਵੀ ਗੰਦਗੀ ਵਗੈਰਾ ਨਾ, ਪਹਿਲਾਂ ਆਪਾਂ ਆਪਣੇ ਫੇਸ ਨੂੰ ਦੋ ਤਿੰਨ ਵਾਰ ਵਾਸ਼ ਕਰਕੇ ਫਿਰ ਹੀ ਲਗਾਉਣਾ ਹੈਗਾ ਇਹਨੂੰ, ਕੱਚੇ ਦੁੱਧ ਨਾਲ ਕਲੀਨ ਕਰਕੇ ਫਿਰ ਹੀ ਤੁਸੀਂ ਇਹ ਪੈਕ ਲਗਾਉਣ ਬੈਠਿਆ ਕਰੋ ਸਾਰੀਆਂ ਮੇਰੀਆਂ ਭੈਣਾਂ। ਤੇ ਕੱਚੇ ਦੁੱਧ ਨਾਲ ਤੇ ਤੁਸੀਂ ਫੇਸ ਨੂੰ ਡੇਲੀ ਕਲੀਨ ਕਰਿਆ ਕਰੋ ਜੀ। ਕੋਟਨ ਨੂੰ ਡਿਪ ਕਰਕੇ ਕੱਚੇ ਦੁੱਧ ਵਿੱਚ ਦੋ ਤਿੰਨ ਵਾਰ ਆਪਣੇ ਫੇਸ ਨੂੰ ਕਲੀਨ ਕੀਤਾ, ਨਾਲੇ ਤਾਂ ਦਾਗ ਧੱਬੇ ਰਿਮੂਵ ਹੋਣਗੇ, ਨਾਲੇ ਰਿੰਕਲ ਵੀ ਰਿਮੂਵ ਹੋਣਗੇ ਤੇ ਸਕਿਨ ਵੀ ਤੁਹਾਡੀ ਗਲੋ ਬਹੁਤ ਹੀ ਕਰੇਗੀ। ਤੁਸੀਂ ਡੇਲੀ ਕਰਕੇ ਦੇਖੋ, ਇੱਕ ਹਫਤਾ ਆਪਣੇ ਫੇਸ ਦੇ ਉੱਪਰ ਕੱਚਾ ਦੁੱਧ ਲਗਾ ਕੇ ਦੇਖੋ ਫੇਸ ਵਾਸ਼ ਕਰਨ ਤੋਂ ਬਾਅਦ। ਜੇ ਤੁਸੀਂ ਫੇਸ ਵਾਸ਼ ਨਹੀਂ ਲਗਾਉਂਦੇ, ਕੱਚੇ ਦੁੱਧ ਵਿੱਚ ਬੇਸਨ ਐਡ ਕਰਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਿਆ ਕਰੋ ਤੇ ਰਿਜ਼ਲਟ ਤੁਸੀਂ ਖੁਦ ਦੇਖੋਗੇ ਕਿ ਸੱਚ ਸੱਚੀ ਮੇਂ ਰਿਜ਼ਲਟ ਬਹੁਤ ਵਧੀਆ ਆਂਦਾ ਤੇ ਗਲੋ ਵੀ ਕਰਦਾ ਤੁਹਾਡਾ ਫੇਸ। ਜਦੋਂ ਦਿਨੋਂ ਦਿਨ ਤੁਸੀਂ ਕੱਚਾ ਦੁੱਧ ਬੇਸਨ ਲਗਾਓਗੇ ਨਾ ਆਪਣੇ ਫੇਸ ਦੇ ਉੱਪਰ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਤੁਹਾਡੇ ਫੇਸ ਦੇ ਉੱਪਰ ਦਾਗ ਧੱਬੇ ਵੀ ਰਿਮੂਵ ਹੋ ਜਾਣੇ ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਵੇਗਾ। ਜਦੋਂ ਤੁਸੀਂ ਕਰੋਗੇ ਖੁਦ ਫਿਰ ਤੁਹਾਨੂੰ ਰਿਜ਼ਲਟ ਮਿਲੇਗਾ, ਕਿਉਂਕਿ ਮੈਨੂੰ ਰਿਜ਼ਲਟ ਮਿਲਦਾ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਣੀਆਂ ਭੈਣਾਂ ਦੇ ਨਾਲ। ਜੋ ਵੀ ਮੈਨੂੰ ਚੰਗਾ ਲੱਗਦਾ ਆ, ਮੈਨੂੰ ਰਿਜ਼ਲਟ ਮਿਲਦਾ ਤੇ ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਆਪਣੇ ਫੇਸ ਤੇ ਲਗਾਉਂਦੀ ਹਾਂ ਪਹਿਲਾਂ, ਫਿਰ ਹੀ ਤੁਹਾਨੂੰ ਦੱਸਦੀ ਕਿ ਤੁਸੀਂ ਵੀ ਆਹ ਚੀਜ਼ ਲਗਾਓ ਆਪਣੇ ਫੇਸ ਦੇ ਉੱਪਰ, ਅਪਲਾਈ ਕਰੋ ਤਾਂ ਜੋ ਤੁਹਾਡੇ ਰਿੰਕਲ, ਸਕਿਨ ਲੂਜ਼ ਹੋ ਰਹੀ ਆ, ਉਹ ਵੀ ਟਾਈਟ ਹੋ ਜਾਵੇਗੀ। ਜਦੋਂ ਤੁਸੀਂ ਦਿਨੋਂ ਨਾ ਦਿਨੋਂ ਕੁਛ ਨਾ ਕੁਝ ਲਗਾਉਂਦੇ ਰਹੋਗੇ ਨਾ, ਸਕਿਨ ਤੁਹਾਡੀ ਟਾਈਟ ਹੀ ਹੋਵੇਗੀ। ਜੇ ਅਸੀਂ ਕੁਝ ਨਹੀਂ ਲਗਾਵਾਂਗੇ ਫਿਰ ਤਾਂ ਨਹੀਂ ਹੋਵੇਗੀ ਜੀ। ਕੋਈ ਵੀ ਚੀਜ਼ ਹੈ ਇੱਕ ਥਾਂ ਪਈ ਰਵੇ ਬਸ, ਉਸ ਨੂੰ ਅਸੀਂ ਚਲਾਉਂਦੇ ਨਹੀਂ ਹੈ ਤਾਂ ਉਸਨੇ ਖਰਾਬ ਹੀ ਹੋਣਾ ਹੈ। ਜਦੋਂ ਅਸੀਂ ਉਹਨੂੰ ਚਲਾਉਂਦੇ ਰਵਾਂਗੇ ਤਾਂ ਉਸਨੇ ਠੀਕ ਹੋ ਜਾਣਾ ਆ। ਕੋਈ ਵੀ ਚੀਜ਼ ਸਾਡੇ ਘਰ ਵਿੱਚ ਹੀ ਤੁਸੀਂ ਦੇਖ ਲਓ, ਕੋਈ ਚੀਜ਼ ਪਈ ਹੈਗੀ ਆ, ਤੁਸੀਂ ਉਹਨੂੰ ਨਹੀਂ ਚਲਾ ਰਹੇ, ਉਹਦੀ ਵਰਤੋਂ ਨਹੀਂ ਕਰ ਰਹੇ ਤਾਂ ਉਹ ਖਰਾਬ ਹੈ, ਖਰਾਬ ਹੋ ਰਹੀ ਹੈ। ਜਦੋਂ ਤੁਸੀਂ ਉਹਦੀ ਵਰਤੋਂ ਕਰਨਾ ਸਟਾਰਟ ਕਰ ਦੋਗੇ, ਉਹਨੇ ਚੱਲ ਜਾਣਾ, ਠੀਕ ਹੋ ਜਾਣਾ। ਇਸੇ ਤਰ੍ਹਾਂ ਸਾਡਾ ਫੇਸ ਹੈ, ਅਸੀਂ ਕੁਝ ਨਾ ਕੁਝ ਲਗਾਉਂਦੇ ਰਵਾਂਗੇ ਤੇ ਰਿਜ਼ਲਟ ਵਧੀਆ ਹੀ ਆਵੇਗਾ, ਗਲੋ ਵੀ ਬਹੁਤ ਆਵੇਗਾ। ਨਹੀਂ ਕਰਾਂਗੇ ਤਾਂ ਫਿਰ ਤਾਂ ਕੁਝ ਨਹੀਂ ਹੋਣਾ ਜੀ, ਫਿਰ ਤਾਂ ਜਿਵੇਂ ਦਾ ਹੈਗਾ ਉਵੇਂ ਦਾ ਹੀ ਰਹਿਣ ਦਿਓ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਜੀ, thank you ਸਭੀ ਕਾ। ਤੁਸੀਂ ਇਹਨੂੰ ਹੁਣ ਪੰਦਰਾਂ ਮਿੰਟ ਲਗਾ ਕੇ ਰੱਖ ਦੇਣਾ ਹੈਗਾ ਜੀ।
ਪੰਦਰਾਂ ਮਿੰਟ ਤੋਂ ਬਾਅਦ ਤੁਸੀਂ ਇਹਨੂੰ ਹੱਥਾਂ ਨੂੰ ਥੋੜਾ ਗਿੱਲਾ ਕਰਕੇ, ਆਪਣੇ ਫੇਸ ਨੂੰ ਵੀ ਗਿੱਲਾ ਕਰਕੇ ਦੋ ਮਿੰਟ ਦੀ ਜੈਂਟਲੀ ਮਸਾਜ ਦੇਣੀ ਹੈਗੀ ਆ, ਸੌਫਟ ਹੱਥ ਨਾਲ ਦੇਣੀ ਹੈਗੀ ਆ, ਤੇ ਫਿਰ ਆਪਣੇ ਫੇਸ ਨੂੰ ਵਾਸ਼ ਕਰ ਲਓ ਸ਼ਾਮ ਨੂੰ, ਤੇ ਸਵੇਰੇ ਤੁਸੀਂ ਰਿਜ਼ਲਟ ਦੇਖਣਾ ਕਿ ਕਿੰਨਾ ਗਲੋ ਤੇ ਕਿੰਨਾ ਨਿਖਾਰ ਤੁਹਾਡੇ ਫੇਸ ਦੇ ਉੱਪਰ ਆਇਆ ਵਾ। ਤੇ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਜਿਨ੍ਹਾਂ ਦੀ ਸਕਿਨ ਲੂਜ਼ ਹੋ ਗਈ ਆ, ਬਹੁਤ ਜ਼ਿਆਦਾ ਰਿੰਕਲ ਪੈ ਗਏ ਨੇ, ਤੇ ਉੱਪਰ ਨੂੰ ਪੈਕ ਲਗਾਉਣਾ ਹੈਗਾ, ਨੀਚੇ ਨੂੰ ਪੈਕ ਨੂੰ ਵੀ ਨਹੀਂ ਲਗਾਉਣਾ ਹੈਗਾ। ਜਿਵੇਂ ਆ ਤੁਹਾਡਾ ਫੇਸ ਹੈ ਨਾ, ਤੁਸੀਂ ਉੱਪਰ ਨੂੰ ਪੈਕ ਲਗਾਓਗੇ ਤਾਂ ਉੱਪਰ ਨੂੰ ਸਕਿਨ ਹੋਵੇਗੀ, ਨੀਚੇ ਨੂੰ ਖਿੱਚ ਕੇ ਲਿਆਓਗੇ ਤਾਂ ਫਿਰ ਨੀਚੇ ਨੂੰ ਹੀ ਹੋਵੇਗੀ। ਉੱਪਰ ਨੂੰ ਲੈ ਕੇ ਜਾਣਾ ਪੈਕ ਲਗਾਉਣਾ, ਜਦੋਂ ਵੀ ਤੁਸੀਂ ਪੈਕ ਲਗਾਓਗੇ ਉੱਪਰ ਨੂੰ ਹੀ ਲੈ ਕੇ ਜਾਣਾ ਹੈਗਾ, ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਤੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਅੱਗੇ, ਕਿਉਂਕਿ ਮੇਰੀਆਂ ਜਿੰਨਾ ਮੇਰੀਆਂ ਭੈਣਾਂ ਦੇ ਰਿੰਕਲ ਬਹੁਤ ਹੈ, ਲੂਜ਼ ਸਕਿਨ ਹੈ, ਉਹ ਦੇਖ ਕੇ ਆਪਣੀ ਇਸ ਰੈਮਡੀ ਨੂੰ ਵੀ ਆਪਣੇ ਫੇਸ ਦੇ ਉੱਪਰ ਅਪਲਾਈ ਕਰਨ, ਤਾਂ ਜੋ ਉਹਨਾਂ ਦੇ ਰਿੰਕਲ ਠੀਕ ਹੋ ਸਕਣ ਤੇ ਲੂਜ਼ ਸਕਿਨ ਹੈ ਉਹ ਵੀ ਟਾਈਟ ਹੋਵੇਗੀ। ਤੇ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।